ਹੈ ਤੂੰ ਜਨਾਨੀ ਆ?
ਮੰਮਾ, ਨਾ ਕਰੋ।
ਦਿਲਕਸ਼, ਨਹੀਂ, ਤੂੰ ਦੰਦੀਆਂ ਭੋਰਨ ਦਈ ਮੂੰਹ ਦੇ ਉੱਤੇ।
ਦਿਲਕਸ਼, ਮਾਰ ਗੋਲਾ
ਮੰਮਾ, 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 ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ।
ਆਹੋ।
ਹੈ, ਦੁਰ ਲਾਹਨਤ ਤੇਰੇ ਤੇ। ਦੰਦੀ ਕਿੱਥੇ ਭਰਨ ਦੀ ਆ? ਤੂੰ ਕੁੱਤੀ ਆ? ਕੁੱਤੀ ਆ ਤੂੰ?
ਤੂੰ ਕੀ?
ਤੂੰ ਕੁੱਤੀ ਆ? ਦੰਦੀਆਂ ਭਰਨ ਦੀ ਆ? ਤੂੰ ਕੁੱਤੀ ਆ? ਨਹੀਂ, ਤੂੰ ਕੁੱਤੀ ਆ? ਤੂੰ ਕੁੱਤੀ ਆ? ਦੰਦੀਆਂ ਭਰਨ ਦਈ। ਤੂੰ ਕੁੱਤੀ ਆ? ਤੂੰ ਕੁੱਤੀ ਆ? ਦੰਦੀਆਂ ਭਰਨ ਦਈ ਆ, ਤੂੰ ਕੁੱਤੀ ਆ?
ਮੰਮਾ, ਬਸ ਕਰੋ ਮੰਮਾ।
ਮੁੰਡੇ ਨੇ ਕਿਹਾ ਜਾਵੇ ਖਾਲ ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ। ਉਹਦੀ ਮਾਂ ਬਣ ਜਿਹਦੀ ਬਣਨਾ ਹੈ। ਸੋਨੂ ਦੀ ਮਾਂ ਬਣ, ਹਨੂਮਾਨ ਦੀ ਮਾਂ ਨਾ ਬਣ, ਉਹਦੀ ਬਣ।
ਤੂੰ ਇਹਦੀ ਬਣ ਜਾ।
ਨਹੀਂ, ਮੈਂ ਨਹੀਂ ਇਹਦੀ ਬਣਨਾ, ਮੈਂ ਉਹਦੀ ਪਹਿਲੇ ਬਣੀ ਦੀ ਆ। ਤੂੰ ਬਣੀ ਆ ਜਾਣ ਬੁੱਝ ਕੇ ਉਹਦੀ। ਉਹ ਮੇਰਾ ਪੁੱਤ ਆ, ਉਹ ਤੇਰੇ ਪੁੱਤ ਨਾਲੋਂ ਸਿਆਣਾ ਈ ਓ ਜ਼ਿਆਦਾ। ਤੇ ਤੂੰ ਮੈਨੂੰ ਦੰਦੀਆਂ ਭੋਰਦੀ ਪਈ ਆ। ਆ ਵੇ ਸੁਣ, ਦਿਲਕਸ਼ ਨੇ ਦੰਦੀ ਭੋਰੀ ਵੇ, ਇੱਥੇ ਦੰਦੀ ਭੋਰੀ, ਦੰਦੀ ਭੋਰਨ ਦਈ। ਇਹ ਜਨਾਨੀ ਆ ਕੁੱਤੀ ਏ, ਤੈਨੂੰ ਤੇ ਮੈਂ ਤੇ ਕੁੱਤੀ ਏ, ਜਨਾਨੀ ਆ ਤੂੰ।
ਹਾਏ! ਤੇਰਾ ਬੇੜਾ ਗਰਕ ਜੇ ਲੁੱਚ ਗਏ। ਹਾਏ!
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ। ਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਆ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ। ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉੱਦਣ ਕੀ ਹੋਇਆ ਸੀਗਾ, ਮੰਮਾ ਨਾ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਤੇ ਦਾਦੀ ਨੇ ਆਪਣੇ ਫੋਨ 'ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕੁਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕੁਟਾਈ ਮੰਮਾ ਕਰਨ ਦੀ ਆ ਤੇ ਮੈਂ ਵੀਡੀਓ ਬਣਾ ਲੈਂਦਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰੋਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰੋਪਰਟੀ ਦਿਓ ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋਲ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰੋਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਅਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ 10-15 ਦਿਨ ਹੋ ਗਏ ਆ, ਤਿੱਬੜ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਇਆ ਸੀ ਤਿੱਬੜ ਥਾਣੇ ਤੋਂ ਅਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਅਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਅਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਅਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ। ਮੰਮਾ ਨੂੰ ਹਾਂਜੀ, ਕੰਪਲੇਂਟ ਕੀਤੀ ਸੀਗੀ।
ਇਹ ਕੰਪਲੇਂਟ ਕੀਤੀ ਤੁਸੀਂ?
ਅਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ SHO ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। SHO ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਅਤੇ ਮੈਨੂੰ ਵੀ SHO sir ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ 'ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਅਤੇ SHO sir ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਘਰੇ ਕਲੇਸ਼ ਕਰੇਂਗੀ ਅਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਅਤੇ ਇਹ ਵੀ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਵੀ ਉਹ
ਜਾਣੀ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜੀਨਾਮਾ, ਹਾਂਜੀ, ਰਾਜੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤਾਂ ਨੈਕਸਟ ਟਾਈਮ ਤੇਰੇ 'ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਇਹੀ ਚਾਹੁੰਦੇ ਹਾਂ ਕਿ ਚਲੋ ਵੀ ਦਾਦੀ ਨਾਲ ਤਾਂ ਮਾੜਾ ਹੋਇਆ ਵਾ ਅਤੇ ਕਾਰਵਾਈ ਹੋਣੀ ਚਾਹੀਦੀ ਮੰਮਾ 'ਤੇ।